ਇੱਕ ਪਾਸੇ ਜਿੱਥੇ ਗਰਮੀ ਦਾ ਪਾਰਾ ਲਗਾਤਾਰ ਵੱਧਦਾ ਜਾ ਰਿਹਾ ਹੈ, ਤਾਂ ਉੱਥੇ ਰਾਜਨੀਤੀ ਵੀ ਗਰਮਾਉਂਦੀ ਜਾ ਰਹੀ ਹੈ। ਤਾਂ ਰਾਜਨੀਤੀ ਦੇ ਵਿੱਚ ਵੀ ਜੋ ਉਮੀਦਵਾਰ ਚੋਣ ਲੜ ਰਹੇ ਨੇ, ਚੋਣਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਵੱਧ ਚੜ੍ਹ ਕੇ ਕੀਤਾ ਜਾ ਰਿਹਾ, ਡੋਰ ਟੂ ਡੋਰ ਜਾ ਕੇ ਵੀ ਲੋਕਾਂ ਨੂੰ ਮਿਲਿਆ ਜਾ ਰਿਹਾ। ਪਰ ਇਸ ਸਭ ਦੇ ਵਿਚਾਲੇ ਹੀ ਆਮ ਜਨਤਾ ਦੀ ਰਾਜਨੀਤਿਕ ਲੋਕਾਂ ਦੇ ਨਾਲ ਨਾਰਾਜ਼ਗੀ ਖੁੱਲ੍ਹ ਕੇ ਦਿਖਾਈ ਦੇ ਰਹੀ ਹੈ। ਭਾਜਪਾ ਦੇ ਨਾਲ ਜਿੱਥੇ ਨਾਰਾਜ਼ਗੀ ਖੁੱਲ੍ਹ ਕੇ ਦਿਖਾਈ ਦੇ ਰਹੀ ਹੈ, ਜਗ੍ਹਾ ਜਗ੍ਹਾ ਤੇ ਕਿਸਾਨਾਂ ਦੇ ਵੱਲੋਂ ਭਾਜਪਾ ਨੇਤਾਵਾਂ ਦਾ ਬਾਈਕਾਟ ਕੀਤਾ ਜਾ ਰਿਹਾ, ਤਾਂ ਉੱਥੇ ਹੀ ਮਾਮਲਾ ਖੰਨਾ ਤੋਂ ਵੀ ਸਾਹਮਣੇ ਆਇਆ, ਜਿੱਥੇ ਗੁਦਾਮ ਰੋਡ ਤੇ ਇਲਾਕੇ ਦਾ ਵਿਕਾਸ ਨਾ ਹੋਣ ਕਰਕੇ ਉੱਥੋਂ ਦੇ ਲੋਕਾਂ ਦੇ ਵੱਲੋਂ ਚੋਣਾਂ ਦਾ ਬਾਈਕਾਟ ਕੀਤਾ ਜਾਂਦਾ। ਉਹਨਾਂ ਦਾ ਕਹਿਣਾ ਕਿ ਉਮੀਦਵਾਰ ਕੋਈ ਵੀ ਹੋਵੇ, ਉਹ ਕਿਸੇ ਵੀ ਉਮੀਦਵਾਰ ਨੂੰ ਵੋਟ ਨਹੀਂ ਪਾਉਣਗੇ। ਉਹਨਾਂ ਦੇ ਵੱਲੋਂ ਚੋਣਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰਾਜਨੀਤਿਕ ਨੇਤਾ ਨੇ ਜੋ ਵਿਕਾਸ ਦੇ ਨਾਂ ਤੇ ਵੋਟ ਮੰਗਣ ਆਉਂਦੇ ਨੇ, ਪਰ ਜਦ ਸੱਤਾ ਦੇ ਵਿੱਚ ਆ ਜਾਂਦੇ ਨੇ ਤਾਂ ਵਿਕਾਸ ਉਹਨਾਂ ਦੇ ਇਲਾਕੇ ਦਾ ਨਹੀਂ ਹੁੰਦਾ, ਹੁਣ ਤੱਕ ਨਹੀਂ ਹੋਇਆ। ਗਲੀਆਂ ਦੀ ਹਾਲਤ ਖਸਤਾ ਹੋ ਚੁੱਕੀ ਹੈ, ਇੱਥੋਂ ਤੱਕ ਕਿ ਲੋਕ ਉਹਨਾਂ ਦੇ ਬੱਚਿਆਂ ਨੂੰ ਇਸ ਸਭ ਦੇ ਚਲਦਿਆਂ ਰਿਸ਼ਤਾ ਵੀ ਨਹੀਂ ਕਰਦੇ। ਤਾਂ ਕਾਫੀ ਤੰਗ ਪਰੇਸ਼ਾਨ ਆ ਚੁੱਕੇ ਨੇ ਇੱਥੋਂ ਦੇ ਇਲਾਕਾ ਨਿਵਾਸੀ, ਤੇ ਜਿਸ ਤੋਂ ਬਾਅਦ ਉਹਨਾਂ ਨੇ ਮੁਕੰਮਲ ਤੌਰ ਤੇ ਚੋਣਾਂ ਦਾ ਬਾਈਕਾਟ ਕੀਤਾ ਹੈ ਔਰ ਚੋਣਾਂ ਦੇ ਬਾਈਕਾਟ ਸੰਬੰਧੀ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਜਾਣਦੇ ਹਾਂ।
ਤੁਹਾਡਾ?
ਮੇਰਾ ਨਾਮ ਅਸ਼ਰਫ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅਸੀਂ ਗਲੀ ਨੰਬਰ 2 ਬੰਤ ਕਲੋਨੀ, ਵਾਰਡ ਨੰਬਰ 4, ਗੋਦਾਮ ਰੋਡ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਕੀ ਸਮੱਸਿਆ ਕੀ ਹੈ ਜਿਹੜਾ ਤੁਸੀਂ ਇੱਥੇ?
ਸਮੱਸਿਆ ਇਹ ਹੈਗੀ ਵੀ ਜੀ ਕਿ ਅਸੀਂ ਪਿਛਲੇ 15 ਸਾਲਾਂ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਹਰ ਵਾਰ ਆਉਂਦੇ ਆ ਲੀਡਰ, ਸਾਡੇ ਕੋਲੋਂ ਵੋਟਾਂ ਲੈ ਕੇ ਚਲੇ ਜਾਂਦੇ ਨੇਗੇ, ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੈਂਦਾ। 15 ਸਾਲ ਤੋਂ ਤੁਸੀਂ ਸਾਡੀਆਂ ਗਲੀਆਂ ਦਾ ਹਾਲ ਦੇਖ ਲਓ, ਨਿਕਲਣਾ ਇੰਨਾ ਮੁਸ਼ਕਲ ਹੋ ਚੁੱਕਿਆ ਵਾ। ਹੁਣ ਅੱਗੇ ਬਾਰਿਸ਼ਾਂ ਆਉਣਗੀਆਂ ਤੇ ਬੱਚੇ ਸਕੂਲ ਨੂੰ ਜਾਂਦੇ ਆ, ਗਿਰਦੇ ਨੇਗੇ, ਕਈ ਬੰਦਿਆਂ ਦੀਆਂ ਲੱਤਾਂ ਲੁੱਤਾਂ ਟੁੱਟ ਚੁੱਕੀਆਂ ਗਿਰ ਗੁਰ ਕੇ ਇੱਥੇ। ਠੀਕ ਹੈ ਜੀ, ਤੇ ਮਤਲਬ ਕੋਈ ਸੁਣਵਾਈ ਨਹੀਂ। ਅਸੀਂ ਹਰ ਹਰ ਜਗ੍ਹਾ ਅਸੀਂ ਜਾ ਚੁੱਕੇ ਹਾਂ, ਹਰ ਜਗ੍ਹਾ ਤੇ ਅਸੀਂ ਲੈਟਰ ਦੇ ਚੁੱਕੇ ਹਾਂ। ਹਰ ਵਾਰ ਸਾਨੂੰ ਮਹੀਨਾ 2 ਮਹੀਨੇ ਦੀ ਕਹਿ ਦਿੰਦੇ ਨੇ ਵੀ 2 ਮਹੀਨੇ ਬਾਅਦ ਤੁਹਾਡਾ ਹੋ ਜਾਊਗਾ ਜੀ, ਬਣ ਜਾਊਗੀ। ਮਤਲਬ ਇੰਨੇ ਕੁ ਪਰੇਸ਼ਾਨ ਆ, ਅੱਕ ਕੇ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਏਕਾ ਕਰਕੇ ਇਹ ਕਿਹਾ ਹੈਗਾ ਵੀ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ, ਅਸੀਂ ਸਾਰੇ ਨੋਟਾਂ ਨੂੰ ਵੋਟ ਪਾਵਾਂਗੇ। ਠੀਕ ਹੈ ਜੀ, ਬਿਲਕੁਲ ਹੀ ਅਸੀਂ ਬਾਈਕਾਟ ਕਰ ਰਹੇ ਹਾਂ। ਸਾਡੀ ਗਲੀ ਦੇ ਵਿੱਚ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਵੋਟ ਮੰਗਣ ਵਾਸਤੇ ਨਾ ਆਵੇ।
ਤੁਹਾਡਾ?
ਮੇਰਾ ਜੀ ਨਿਖਿਲ ਸ਼ਰਮਾ ਜੀ।
ਅੱਛਾ ਸਰ, ਕੀ ਸਮੱਸਿਆ ਜਿਹੜਾ ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ?
ਸਮੱਸਿਆ ਆਪਣੀ ਇਹੀ ਹੈ ਜੀ, ਅਸੀਂ 15 ਸਾਲ ਤੋਂ ਇਹੀ ਦੇਖਦੇ ਹਾਂ ਲਾਰੇ ਪਹਿਲਾਂ ਤਾਂ ਸਾਰੀ ਸਰਕਾਰਾਂ ਦੇ ਕਿ ਤੁਹਾਡੀ ਗਲੀ ਬਣ ਜੂਗੀ, ਸੀਵਰੇਜ ਦੀ ਸਮੱਸਿਆ ਹੱਲ ਹੋਊਗੀ। ਨਾ ਤਾਂ ਅੱਜ ਤੱਕ ਕਦੇ ਸੀਵਰੇਜ ਦੀ ਸਮੱਸਿਆ ਦਾ ਹੱਲ ਹੋਇਆ। MC ਕੋਲ ਜਾਓ, ਅੱਜ ਬਣਦੀ ਹੈ, ਕੱਲ੍ਹ ਬਣਦੀ ਹੈ, ਕੋਈ ਜਵਾਬ ਨਹੀਂ। MLA ਕੋਲ ਜਾਓ, ਉਹਦਾ ਕੋਈ ਜਵਾਬ ਨਹੀਂ। EO ਕੋਲ ਗਏ ਹੈ, EO ਦਾ ਕੋਈ ਜਵਾਬ ਨਹੀਂ। CM ਤੱਕ ਨੂੰ ਅਸੀਂ ਮੇਲਾਂ ਵੀ ਪਾਈਆਂ ਨੇ, ਨਾ ਕੋਈ ਜਵਾਬ ਅੱਜ ਤੱਕ, ਨਾ ਕੋਈ ਆ ਕੇ ਖੜ੍ਹੇ ਆ। ਵੋਟਾਂ ਦੇ ਟਾਈਮ ਐ ਆਉਂਦੇ ਨੇ, ਵੋਟਾਂ ਲੈ ਕੇ ਆਪਣੇ ਘਰਾਂ 'ਚ ਵੜ ਜਾਂਦੇ ਨੇ ਜੀ।
ਇਹ ਕਿੰਨੇ ਕੁ ਇਲਾਕੇ ਦੀ ਸਮੱਸਿਆ ਹੈਗੀ ਹੈ ਜਿਹੜੀ?
ਇਹ ਸਾਰੀ ਇਲਾਕੇ ਦੀ ਵਾਰਡ ਨੰਬਰ 4 ਦੀ ਸਾਰੀ ਹੀ ਗਲੀਆਂ, ਕੋਈ ਇੱਕ ਗਲੀ ਨਹੀਂ ਬਣੀ ਜੀ।
ਕਹਿੰਦੇ ਕੀ ਨੇ ਲੀਡਰ ਜਦੋਂ ਐਮਸੀ ਹੋ ਗਏ ਜਾਂ ਐਮਐਲਏ ਹੋ ਗਏ, ਕੀ ਕਹਿੰਦੇ ਕੀ ਨੇ?
ਕਹਿੰਦੇ ਤਾਂ ਬਸ ਉਹੀ ਜੀ, ਪਿੱਛੋਂ ਫੰਡ ਨਹੀਂ ਆਇਆ, ਗ੍ਰਾਂਟ ਨਹੀਂ ਆਈ ਹੈਗੀ, ਤੁਹਾਡੀ ਅੱਜ ਲੱਗਦੀ ਹੈ, ਕੱਲ੍ਹ ਲੱਗਦੀ ਹੈ, ਬਸ ਇਹੀ ਲਾਰੇ ਲਾ ਕੇ ਭੇਜ ਦਿੱਤਾ ਜਾਂਦਾ ਜੀ।
ਕਿੰਨੇ ਕੁ ਘਰ ਹੋਣਗੇ ਇਸ ਗਲੀ ਦੇ ਵਿੱਚ?
ਇਸ ਗਲੀ 'ਚ ਹੈਗੇ ਨੇ ਤਕਰੀਬਨ 50 ਤੋਂ 60 ਘਰ ਹੈਗੇ ਨੇ ਜੀ।
ਠੀਕ ਹੈ, ਇਹ ਇਕੱਲੀ ਇਸ ਗਲੀ ਨੇ ਬਾਈਕਾਟ ਕੀਤਾ ਜਾਂ ਆਲੇ ਦੁਆਲੇ ਸਾਰੇ ਏਰੀਆ ਨੇ?
ਨਹੀਂ, ਆਲੇ ਦੁਆਲੇ ਸਾਰੇ ਹੀ ਜੀ ਆਪਣੇ ਨਾਲ ਨੇ ਜੀ, ਖਾਲੀ ਇੱਕ ਗਲੀ ਨਹੀਂ ਹੈਗੀ, ਪੂਰਾ ਮਹੱਲਾ, ਪੂਰਾ ਵਾਰਡ ਆਪਣੇ ਨਾਲ ਹੈ।
ਹੂੰ। ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਬਸ ਵੋਟ ਮੰਗਣ ਆਉਣ, ਜੇ ਵੋਟ ਮੰਗਣੀ ਹੈ ਪਹਿਲਾਂ ਆਪਣਾ ਕੰਮ ਕਰਾਉਣ, ਵੋਟ ਲੈ ਕੇ ਜਾਣ। ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਉਣੀ, ਵੋਟ ਪਾਉਣੀ ਹੈ ਸਿਰਫ ਨੋਟਾਂ ਨੂੰ, ਬਸ।
ਮੇਰਾ ਨਾਂ ਕ੍ਰਿਸ਼ਨ ਹੈ ਜੀ।
ਤੇ ਕੀ ਸਮੱਸਿਆ ਆ ਰਹੀ ਹੈ ਇਸ ਅੰਦਰ?
ਸਮੱਸਿਆ ਤਕਰੀਬਨ ਸਾਡੀ ਉਮਰ ਹੁਣ 30 ਕੁ ਸਾਲ ਹੋ ਚੁੱਕੀ ਹੈ ਅਤੇ ਹਾਲਾਤ ਤਕਰੀਬਨ ਸ਼ੁਰੂ ਤੋਂ ਹੀ ਇਹੀ ਨੇ। ਮਤਲਬ ਪਹਿਲਾਂ ਇੱਥੇ ਖੇਤ ਹੁੰਦੇ ਸੀ, ਖੇਤਾਂ ਤੋਂ ਕਲੋਨੀ ਕੱਟੀ ਅਤੇ ਕੁਛ ਜਿੱਥੇ ਅਸੀਂ ਖੇਡਣ ਵੀ ਜਾਂਦੇ ਸੀ ਉੱਥੇ ਵੀ ਕਲੋਨੀ ਕੱਟੀ। ਉੱਥੇ ਕੁਛ ਇਸ ਤਰ੍ਹਾਂ ਦੇ ਲੋਕ ਜਿਵੇਂ ਕਹਿ ਲਓ ਬਈ
ਇੱਥੇ ਨਹੀਂ ਲਾਉਣਾ ਛੋਟੂ।
ਉਹ ਇੱਥੇ ਨਹੀਂ ਲਾਣਾ,
ਜਿਵੇਂ
ਨਹੀਂ ਲਾਣਾ।
ਜਿਵੇਂ ਵਕੀਲ ਟਾਈਪ ਜਾਂ ਜੱਜ ਟਾਈਪ ਉੱਥੇ ਬੰਦੇ ਆ ਕੇ ਵਸ ਗਏ, ਕੋਠੀਆਂ ਬਣ ਗਈਆਂ।
ਹੂੰ
ਮਤਲਬ ਜਿਹੜੀ ਕਲੋਨੀ ਹਜੇ 5-10 ਸਾਲਾਂ 'ਚ ਵਸੀ ਆ, ਉੱਥੇ ਅੱਜ ਮਤਲਬ ਪੱਕੀ ਟਾਈਲਾਂ, ਲੋਕ ਟਾਈਲਾਂ ਲੱਗ ਚੁੱਕੀਆਂ ਨੇ।
ਹੂੰ
ਮਤਲਬ ਦੇਖਿਆ ਜਾਵੇ ਆਮ ਲੋਕ ਜਿਹੜੇ ਗਰੀਬ ਨੇ, ਜਿਹੜੇ ਮਿਹਨਤਕਸ਼ ਲੋਕ ਨੇ, 12-12 ਘੰਟੇ ਡਿਊਟੀਆਂ ਕਰਕੇ ਆਉਂਦੇ ਨੇ, ਮਤਲਬ ਉਹਨਾਂ ਦੇ ਗਲੀ ਦੀ, ਉਹਨਾਂ ਦੇ ਘਰ ਦੀ ਪੂਰੀ ਖਸਤਾ ਹਾਲਤ ਆ, ਹੈ ਨਾ। ਅਸੀਂ ਗਲੀ ਦੇ ਕੁਛ ਲੋਕ ਜਿਹੜੇ ਜਾਗਰੂਕ ਨੇ, ਉਹ ਚਾਹੁੰਦੇ ਨੇ ਬਈ ਇਸ ਨੂੰ ਬਦਲਿਆ ਜਾਵੇ, ਇਸ ਨਿਜ਼ਾਮ ਨੂੰ ਜਿਹੜਾ ਚੱਲ ਰਿਹਾ। ਮਤਲਬ ਇਹ ਕੋਈ ਹੁਣ ਨਹੀਂ, ਇਹ ਸਦੀਆਂ ਤੋਂ ਚੱਲਦਾ ਆ ਰਿਹਾ, ਸਦੀਆਂ ਤੋਂ ਲੋਕ ਸੰਘਰਸ਼ ਕਰਦੇ ਆ ਰਹੇ ਨੇ। ਸੰਘਰਸ਼ਾਂ ਦਾ ਮਤਲਬ ਲੋਕ ਇਕੱਠੇ ਹੋਏ ਨੇ, ਇਕਮੁੱਠ ਹੋਏ ਨੇ ਅਤੇ ਉਹ ਤੋਂ ਅੱਗੇ ਚਾਹੇ ਸਰਕਾਰਾਂ ਨੇ, ਚਾਹੇ ਰਾਜੇ ਰਜਵਾੜੇ ਨੇ, ਸਾਰੇ ਝੁਕੇ ਨੇ, ਲੋਕਾਂ ਨੇ ਆਪਣੇ ਹੱਕ ਹਾਸਲ ਕੀਤੇ ਨੇ। ਹੈ ਨਾ, ਜ਼ਰੂਰਤ ਵੀ ਅੱਜ ਵੀ ਇਹੀ ਬਣਦੀ ਆ ਵੀ ਅਸੀਂ ਅੱਜ ਇਕੱਠੇ ਹੋਏ ਹਾਂ, ਅਸੀਂ ਅੱਜ ਸਾਰੇ ਲੀਡਰਾਂ ਦਾ ਬਾਈਕਾਟ ਕੀਤਾ। ਅਸੀਂ ਸੱਦਾ ਵੀ ਦੇ ਰਹੇ ਹਾਂ ਲੋਕਾਂ ਨੂੰ ਵੀ ਸਾਡੇ ਕੋਈ ਵੀ ਲੀਡਰ ਆ, ਚਾਹੇ ਆਮ ਆਦਮੀ ਪਾਰਟੀ ਦਾ, ਚਾਹੇ ਕਾਂਗਰਸ ਦਾ, ਚਾਹੇ ਅਕਾਲੀਆਂ ਦਾ, ਚਾਹੇ ਬੀਜੇਪੀ ਵਾਲਿਆਂ ਦਾ, ਮਤਲਬ ਸਾਰੇ ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਇਹਨਾਂ ਦੀ ਇੱਕ ਨੀਤੀ ਆ ਵੀ ਫੁੱਟ ਪਾਓ ਤੇ ਰਾਜ ਕਰੋ।
ਹੂੰ।
ਅਤੇ ਜ਼ਰੂਰਤ ਅੱਜ ਇਹ ਬਣ ਜਾਂਦੀ ਆ ਵੀ ਲੋਕ ਧਰਮ, ਜਾਤ, ਕੌਮ, ਰੰਗ, ਨਸਲ ਦੇ ਮਸਲਿਆਂ ਨੂੰ ਛੱਡ ਕੇ ਉਹ ਇਕਮੁੱਠ ਹੋਣ, ਹੈ ਨਾ, ਕਿਉਂਕਿ ਸਰਕਾਰ CAA ਤਰ੍ਹਾਂ ਦਾ ਕਾਨੂੰਨ ਵੀ ਲੈ ਕੇ ਆ ਰਹੀ ਆ, ਹੈ ਨਾ, ਅਤੇ ਉਹਦੇ ਵਿੱਚ ਚਾਹੇ ਉਹ ਘੱਟ ਗਿਣਤੀ ਸਿੱਖ ਨੇ, ਚਾਹੇ ਮੁਸਲਮਾਨ ਨੇ, ਇਸ ਤਰ੍ਹਾਂ ਦੇ ਲੋਕ ਲਗਾਤਾਰ ਨੇ। ਦੂਜੀ ਸਾਰਿਆਂ ਨਾਲੋਂ ਪਹਿਲੀ ਗੱਲ ਜਿਹੜੀ ਫਿਰ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਵੀ ਇਹਨਾਂ ਦੀ ਮੁਸੀਬਤਾਂ ਦਾ ਹੱਲ, ਇਹ ਤਾਂ ਚਲੋ ਥੋੜ੍ਹੀ ਹੋਰ ਮੁਸੀਬਤਾਂ ਦੀ ਗੱਲਾਂ ਹੋ ਗਈਆਂ, ਵੀ ਜਿਹੜੇ ਹੁਣ ਫੌਰੀ ਜਿਹੜੇ ਕੰਮ ਹੁੰਦੇ ਨੇ, ਜਿਹੜੇ ਲੋਕਾਂ ਦਾ ਮਨੁੱਖੀ ਸੰਵਿਧਾਨਕ ਹੱਕ ਆ, ਹੈ ਨਾ, ਵੀ ਗਲੀ ਲੋਕਾਂ ਨੂੰ ਪੱਕੀ ਮਿਲਣ, ਇੱਥੇ ਸਟਰੀਟ ਲਾਈਟਾਂ ਦਾ ਪ੍ਰਬੰਧ ਹੋਵੇ, ਸੀਵਰੇਜ ਦਾ ਪ੍ਰਬੰਧ ਹੋਵੇ, ਇੱਥੇ ਪਾਰਕ ਹੋਣ, ਮਤਲਬ ਇੱਥੇ ਬੁਨਿਆਦੀ ਲੋੜਾਂ ਤੋਂ ਵੀ 75 ਸਾਲ ਦੀ ਆਜ਼ਾਦੀ ਤੋਂ 80 ਸਾਲ ਦੀ ਪ੍ਰਾਪਰਟੀ ਦੇ ਹਾਲਾਤ ਤਾਂ ਆਪਾਂ ਦੇਖ ਹੀ ਸਕਦੇ ਹਾਂ, ਇੱਥੇ ਕੁਛ ਨਹੀਂ ਪ੍ਰਾਪਰਟੀ ਦੇ ਹਾਲਾਤ।
ਪ੍ਰਾਪਰਟੀਆਂ ਦੇ ਕੀ ਹਾਲਾਤ ਨੇ?
ਇੱਥੇ ਮਤਲਬ ਕੋਈ ਵੀ ਕਿਸੇ ਦਾ ਵੀ ਇੱਥੇ ਰਿਸ਼ਤੇਦਾਰ ਰਹਿੰਦਾ, ਮਤਲਬ ਉਹ ਕਹਿੰਦਾ ਵੀ ਤੁਹਾਨੂੰ ਮਤਲਬ ਇਸ ਗਲੀ 'ਚ ਰਹਿਣ ਨੂੰ ਯਾਰ ਕਾਂਤ ਜੀ ਨਹੀਂ ਆਉਂਦੀ। ਮਤਲਬ ਇਸੇ ਲਈ ਅਸੀਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਇਸ ਲੀਡਰਾਂ ਦੇ ਬਾਈਕਾਟ ਦਾ ਅਸੀਂ ਐਲਾਨ ਕੀਤਾ ਅਤੇ ਅਸੀਂ ਨੋਟਾ ਬਟਨ ਚੁਣਿਆ ਵੀ ਅਸੀਂ ਜੇ ਵੋਟ ਪਾਵਾਂਗੇ ਤਾਂ ਅਸੀਂ ਨੋਟਾ ਨੂੰ ਹੀ ਪਾਵਾਂਗੇ।
हाँ भाई,
राजेश कुमार ठाकुर।
कहाँ के रहने वाले हो?
बिहार का।
पंजाब में कहाँ पर रहते हो?
यही है घर हमारे, आगे में ये रहा मकान।
2 नंबर गली में। अच्छा, क्या समस्या क्या है?
2 नंबर गली है।
क्या समस्या,
हमारे गली में रोड नहीं बनता है।
कब से समस्या है ये?
ये समस्या तो 2-3 साल हो गए, ऐसे नहीं बनता है, कुछ भी नहीं।
अच्छा, अब वोट का बाइकाट करोगे?
हाँ, वोट का बाइकाट करता हूँ मैं, नहीं देना किसी को।
अगर कोई लीडर आया?
शेयर नहीं, यहाँ ना बनता ही नहीं है कुछ। ये गली में ऐसे ही बेकार हैगा सब, चाहे प्रधान हो कोई भी हो, मुझे कोई टेंशन नहीं है। हमारे गली बनता नहीं है, इस वजह से मुझे मजबूरी है।
किसी को वोट नहीं दूंगा।
किसी को वोट नहीं देना मुझे।
ਠੀਕ।
ਮੇਰਾ ਨਾਮ ਖੁਸ਼ਦੀਪ ਕੌਰ ਹੈ।
ਅੱਛਾ, ਇੱਥੇ ਜਿਹੜਾ ਬਾਈਕਾਟ ਕੀਤਾ ਗਿਆ ਹੈ, ਕਿੰਨੀ ਕੁ ਸਮੱਸਿਆ ਹੈਗੀ ਇਸ ਏਰੀਏ 'ਚ?
ਇੱਥੇ ਸਾਡੀ ਗਲੀ 'ਚ ਬਹੁਤ ਜ਼ਿਆਦਾ ਸਮੱਸਿਆ ਹੈ, ਜਿੱਦਾਂ ਕਿ ਲੀਡਰ ਆਉਂਦੇ ਆ ਵੋਟਾਂ ਲੈਣ, ਹਰ ਸਾਲ ਆਉਂਦੇ ਆ, ਪਰ ਸਾਡੀ ਗਲੀ ਅੱਜ ਤੱਕ ਨਹੀਂ ਬਣਾਈ ਉਹਨਾਂ ਨੇ। ਇੰਨੇ ਲੋਕੀ ਖੱਜਲ ਖਰਾਬ ਹੁੰਦੇ ਆ। ਧਾਰਮਿਕ ਸਥਾਨ ਆਪਣੇ ਇੱਧਰ ਬਹੁਤ ਨੇ, 2-3 ਸਕੂਲ ਲੱਗਦੇ ਨੇ, ਬੱਚੇ ਡਿੱਗਦੇ ਨੇ ਸਕੂਲ। ਜਦੋਂ ਮੀਂਹ ਪੈਂਦਾ ਹੈ ਇੰਨਾ ਚਿੱਕੜ ਹੋ ਜਾਂਦਾ, ਗਾਰਾ ਹੋ ਜਾਂਦਾ ਹੈ। ਬਜ਼ੁਰਗ ਜਿਹੜੇ ਲੰਘਦੇ ਆ ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਆ ਲੰਘਣ ਵਿੱਚ। ਇਸ ਕਰਕੇ ਅਸੀਂ ਇਹੀ ਕਵਾਂਗੇ ਲੀਡਰਾਂ ਨੂੰ ਕਿ ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ, ਪਰ ਸਾਡੀ ਗਲੀ ਕਿਉਂ ਨਹੀਂ ਬਣਾਉਂਦੇ ਹੈਗੇ? ਹਰ ਵਾਰੀ ਹੁਣ ਗਲੀ ਦੇ ਜਿੰਨੇ ਵੀ ਮੈਂਬਰ ਨੇ, ਸਾਰੇ ਨਿਵਾਸੀ, ਸਟਾਫ ਜੋ ਵੀ ਹੈ, ਇਕੱਠੇ ਹੋਏ ਨੇ। ਉਹਨਾਂ ਨੇ ਇਹੀ ਸਲਾਹ ਕੀਤੀ ਹੈ ਕਿ ਅਸੀਂ ਵੋਟਾਂ ਲੀਡਰਾਂ ਦਾ ਐਤਕੀ ਬਾਈਕਾਟ ਕਰਾਂਗੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ, ਕਿ ਗਲੀ ਤਾਂ ਸਾਡੀ ਬਣਾਉਂਦੇ ਨਹੀਂ ਹੈਗੇ, ਤਾਂ ਕਰਕੇ।
ਜੀ। ਤੇ ਹੋਰ ਕਿੱਦਾਂ ਦੀਆਂ ਸਮੱਸਿਆ ਆ ਰਹੀਆਂ ਨੇ, ਜਿੱਦਾਂ ਕੋਈ ਰਿਸ਼ਤੇਦਾਰ ਵਗੈਰਾ ਆਉਂਦੇ ਨੇ ਇੱਥੇ ਤੁਹਾਡੇ ਕੋਲ?
ਹਾਂਜੀ, ਰਿਸ਼ਤੇਦਾਰ ਆਉਂਦੇ ਨੇ। ਹੁਣ ਜਿੱਦਾਂ ਕਿਸੇ ਮੁੰਡੇ ਦਾ ਜਾਂ ਕੁੜੀ ਦਾ ਆਪਾਂ ਰਿਸ਼ਤਾ ਕਰਨਾ ਹੁੰਦਾ, ਰਿਸ਼ਤਾ ਨਹੀਂ ਹੁੰਦਾ, ਗਲੀ ਨੂੰ ਦੇਖ ਕੇ ਰਸਤੇ 'ਚੋਂ ਹੀ ਮੁੜ ਜਾਂਦੇ ਨੇ। ਹਾਂਜੀ।
ਮੈਂ ਤੁਹਾਡਾ ਕੀ ਸਮੱਸਿਆ ਆ ਰਹੀ ਹੈ?
ਕੁਲਦੀਪ ਕੌਰ ਜੀ।
ਤੁਸੀਂ ਜਿਹੜਾ ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਸ ਮੁਹੱਲੇ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ।
ਹੂੰ
ਸਾਨੂੰ ਲੰਘਣ ਨੂੰ ਕੋਈ ਰਸਤਾ ਨਹੀਂ, ਠੀਕ ਹੈ ਨਾ?
ਜੀ।
ਜਦ ਇੱਥੇ ਮੀਂਹ ਆ ਜਾਂਦਾ, ਸਾਡੇ ਤਾਂ ਨਿਆਣੇ ਵੀ ਔਖੇ ਨੇ ਸਕੂਲ ਛੱਡ ਕੇ ਕਿੱਥੇ, ਸਾਡੇ ਤਾਂ ਨਿਆਣੇ ਗਿਰ ਗਿਰ ਜਾਂਦੇ ਨੇ। ਕੋਈ ਸਾਨੂੰ ਇੱਥੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਕਰਦਾ। ਸਾਡੇ ਇੱਥੇ ਪਾਣੀ ਦਾ ਬਹੁਤ ਨਿਕਾਲ ਨਹੀਂ ਕਿਸੇ ਪਾਸੇ ਨੂੰ, ਨਾ ਸਾਡਾ ਇੱਥੇ ਕੂੜਾ ਕੱਟ ਕੱਟ ਸਿੱਟਣ ਨੂੰ ਆ।
ਹੂੰ
ਅਸੀਂ ਬਹੁਤ ਮਜਬੂਰ ਆ। ਸਾਡੀਆਂ ਬੀਆਂ ਬਣਦਿਆਂ ਨੂੰ ਜਿਹੜਾ ਆਉਂਦਾ ਮਿੱਠੀਆਂ ਗੋਲੀਆਂ ਦੇ ਜਾਂਦਾ, ਹਾਂਜੀ ਤੁਹਾਡੀ ਬੀਹੀ ਬਣੂਗੀ, ਕੋਈ ਨਹੀਂ ਬਣਾਉਂਦਾ ਮੁੜ ਕੇ।
ਹੂੰ
ਅਸੀਂ ਪਹਿਲਾਂ ਹੁਣ ਤੁਸੀਂ ਹੱਥ ਬੰਨ੍ਹਦੇ, ਫਿਰ ਅਸੀਂ ਬੰਨ੍ਹਦੇ ਹਾਂ।
ਹੂੰ
ਸਾਡੇ ਹੱਥ ਬੰਨ੍ਹਣ ਦੀ ਵੀ ਕੋਈ ਇਲਾਜ ਨਹੀਂ ਰੱਖਦਾ
ਇੱਥੇ ਕਹਿੰਦੇ ਕਿ ਰਿਸ਼ਤੇ ਵੀ ਨਹੀਂ ਹੁੰਦੇ ਬੱਚਿਆਂ ਦੇ।
ਨਾ ਜੀ। ਇੱਥੇ ਕੋਈ ਸਾਡੇ ਜੀ ਰਿਸ਼ਤੇਦਾਰ ਵੀ ਨਹੀਂ ਆਉਂਦਾ।
ਹੂੰ
ਹੋਰ ਗੱਲਾਂ ਅਗਲਾ ਕਹਿੰਦਾ ਤੁਹਾਡੇ ਨੂੰ ਜਾਈਏ ਕਿੱਧਰ ਨੂੰ, ਡਿੱਗ ਕੇ ਸੱਟਾਂ ਖਾਣੀਆਂ ਨੇ ਅਸੀਂ ਨੇ।
ਮਕਾਨ ਜੇ ਕਿਸੇ ਨੇ ਖਰੀਦਣਾ ਹੋਵੇ ਜਾਂ ਵੇਚਣਾ ਹੋਵੇ,
ਕੋਈ ਨਹੀਂ ਇੱਥੇ ਆਉਂਦਾ ਗਾ, ਅਗਲਾ ਕਹਿੰਦਾ ਚਲੋ ਉੱਧਰ ਹੋਰ ਪਾਸੇ ਖਰੀਦਾਂਗੇ। ਕੋਈ ਨਹੀਂ ਇੱਥੇ ਆਉਂਦਾ ਹੈਗਾ। ਅਸੀਂ ਤਾਂ ਬੜੇ ਦੁਖੀ ਹੋਏ ਪਏ ਹਾਂ ਮੁਹੱਲੇ ਦੇ ਵਿੱਚ।
ਪ੍ਰਾਪਰਟੀ ਦੀ ਵੈਲਿਊ ਖਤਮ ਹੋ ਗਈ ਆ।
ਹਾਂਜੀ, ਬਿਲਕੁਲ ਖਤਮ ਆ।
ਪ੍ਰਾਪਰਟੀ ਦੀ ਵੈਲਿਊ ਇੱਥੇ ਹੈ।
ਸਾਡਾ ਮਸਲਾ ਹੱਲ ਨਹੀਂ ਕਰਿਆ। ਬਹੁਤ ਆ ਆ ਕੇ ਚਲੇ ਗਏ, ਬਥੇਰਿਆਂ ਮੂਹਰੇ ਹੱਥ ਬੰਨ੍ਹ ਲਏ, ਸਾਡੀ ਕਿਸੇ ਨੇ ਨਹੀਂ ਸੁਣੀ। ਵੋਟ ਨਹੀਂ ਪਾਉਣੀ, ਸਾਡੇ ਕੋਲ ਕੋਈ ਆਵੇ ਨਾ, ਸਾਨੂੰ ਮਜਬੂਰ ਨਾ ਕਰੇ। ਕਿਉਂ ਅਸੀਂ ਸਾਰਿਆਂ ਦਾ ਬਾਈਕਾਟ ਕਰਿਆ ਮੁਹੱਲੇ ਦੇ ਵਿੱਚ। ਸਾਡੀਆਂ ਮਸਲਾ ਹੈ, ਸਾਡਾ ਮਸਲਾ ਨਹੀਂ ਹੱਲ ਹੁੰਦਾ, ਅਸੀਂ ਵੋਟਾਂ ਪਾ ਕੇ ਕੀ ਕਰੂੰਗੇ?
ਕਦੀ ਤੁਸੀਂ ਐਮਸੀ ਨੂੰ ਮਿਲੇ ਹੋ ਜਾ ਕੇ, ਸਾਰੇ ਇਕੱਠੇ ਹੋ ਕੇ?
ਐਮਸੀ ਨੂੰ ਇੱਕ ਵਾਰ ਨਹੀਂ 100 ਵਾਰ।
ਕੀ ਕਹਿੰਦੇ ਕੀ ਹੈ?
ਉਹ ਕਹਿੰਦੇ ਨੇ ਸਾਨੂੰ ਕੋਈ ਮਹੀਨੇ ਦੀ ਡੇਟ ਲੈਂਦਾ, 2 ਮਹੀਨੇ ਲੈਂਦਾ, ਮਹੀਨੇ ਪਤਾ ਨਹੀਂ ਕਿੰਨੇ ਕੁ ਲੰਘੇ।
ਠੀਕ।
ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਬਸ ਹੁਣ ਠੀਕ ਹੈ, ਠੀਕ ਆ, ਵੋਟਾਂ ਅਸੀਂ ਕਿਸੇ ਨੂੰ ਨਹੀਂ ਪਾਉਣੀ।